ਪਿਛਲੀ ਵੀਡੀਓ ਵਿੱਚ ਅਸੀਂ ਉਹਨਾਂ ਮੈਟ੍ਰਿਕਸ ਬਾਰੇ ਸਿੱਖਿਆ ਜੋ ਸੈਲਰ ਨੈਟਵਰਕ ਪਾਰਟਿਸਪੈਂਟ ਨੂੰ ਆਪਣੇ ਗਾਹਕ ਸੇਵਾ ਸੰਚਾਲਨਾਂ ਦਾ ਪ੍ਰਭਾਵਸ਼ਾਲੀ ਢੰਗ ਨਾਲ ਪ੍ਰਬੰਧਨ ਕਰਨ ਦੇ ਯੋਗ ਬਣਾਉਣਗੇ। ਹੁਣ ਅਸੀਂ ਸੈਲਰ ਨੈਟਵਰਕ ਪਾਰਟਿਸਪੈਂਟਾਂ ਨੂੰ ਗਾਹਕ ਸੰਬੰਧ ਪ੍ਰਬੰਧਨ ਵਿੱਚ ਸੁਧਾਰ ਕਰਨ ਵਿੱਚ ਮਦਦ ਕਰਨ ਲਈ ਕੁਝ ਕਾਰਜਸ਼ੀਲਤਾਵਾਂ ਬਾਰੇ ਸਿੱਖਾਂਗੇ ਤਾਂ ਜੋ ਉਹ ਗਾਹਕ ਦੀਆਂ ਸਮੱਸਿਆਵਾਂ ਨੂੰ ਜਲਦੀ ਅਤੇ ਆਸਾਨੀ ਨਾਲ ਹੱਲ ਕਰ ਸਕਣ। ਟੀਚਾ ਸਰਲ ਹੈ, ਕਾਰੋਬਾਰੀ ਸੰਬੰਧਾਂ ਨੂੰ ਬਿਹਤਰ ਬਣਾਉਣਾ। ਅਤੇ ਇਹ ਸੁਝਾਈਆਂ ਗਈਆਂ ਕਾਰਜਸ਼ੀਲਤਾਵਾਂ ਐਪਲੀਕੇਸ਼ਨਾਂ ਦੇ ਅੰਦਰ ਸਿਰਫ ਕਾਰਜ ਜਾਂ ਸਮਰੱਥਾਵਾਂ ਹਨ ਜਾਂ ਇੱਕ ਪ੍ਰਣਾਲੀ ਹੈ ਜੋ ਗਾਹਕਾਂ ਨਾਲ ਕਿਵੇਂ ਜੁੜਨਾ ਹੈ ਨੂੰ ਸੁਚਾਰੂ ਬਣਾਉਂਦੀ ਹੈ। ਗਾਹਕਾਂ ਨੂੰ ਖੁਸ਼ ਰੱਖਣ ਅਤੇ ਵਧੇਰੇ ਕਾਰੋਬਾਰ ਲਈ ਇੱਛੁਕ ਰੱਖਣ ਵਿੱਚ ਮਦਦ ਕਰਨ ਲਈ ਇੱਥੇ ਚਾਰ ਆਸਾਨ ਕਦਮ ਦਿੱਤੇ ਗਏ ਹਨ। ਗਾਹਕ ਸੰਬੰਧ ਪ੍ਰਬੰਧਨ ਨੂੰ ਸੁਚਾਰੂ ਬਣਾਉਣ ਲਈ ਅਸੀਂ ਸੁਝਾਅ ਦਿੰਦੇ ਹਾਂ ਕਿ ਨੈਟਵਰਕ ਪਾਰਟਿਸਪੈਂਟਾਂ ਕੋਲ ਇੱਕ ਕਿਰਿਆਸ਼ੀਲ C R M ਪ੍ਰਣਾਲੀ ਹੋਵੇ ਜੋ ਸਮੱਸਿਆ ਪ੍ਰਾਪਤ ਕਰਨ ਤੋਂ ਬਾਅਦ ਇੱਕ ਨਿਸ਼ਚਿਤ ਸਮਾਂ ਸੀਮਾ ਦੇ ਅੰਦਰ ਸਵੀਕਾਰ ਅਤੇ ਗਾਹਕ ਨੂੰ ਸੂਚਿਤ ਕਰੇ। ਇਹ ਗਾਹਕ ਨੂੰ ਭਰੋਸਾ ਦਿਵਾਉਣ ਵਿੱਚ ਮਦਦ ਕਰਦਾ ਹੈ ਕਿ ਉਹਨਾਂ ਦੀ ਸਮੱਸਿਆ ਪ੍ਰਾਪਤ ਹੋ ਗਈ ਹੈ ਅਤੇ ਸੰਭਾਲੀ ਜਾ ਰਹੀ ਹੈ। ਇਹ ਗਾਹਕਾਂ ਨਾਲ ਵਿਸ਼ਵਾਸ ਸਥਾਪਿਤ ਕਰਨ ਵਿੱਚ ਵੀ ਮਦਦ ਕਰਦਾ ਹੈ, ਜੋ ਕਾਰੋਬਾਰ ਲਈ ਮਹੱਤਵਪੂਰਨ ਹੈ। ਤੁਹਾਡੇ C R M ਵਿੱਚ ਇੱਕ ਪ੍ਰਣਾਲੀ ਜਾਂ ਕਾਰਜ ਵੀ ਹੋਣਾ ਚਾਹੀਦਾ ਹੈ ਤਾਂ ਜੋ ਇਹ ਉਠਾਈਆਂ ਗਈਆਂ ਸਮੱਸਿਆਵਾਂ ਦਾ ਜਵਾਬ ਦੇ ਸਕੇ ਅਤੇ ਲੋੜ ਪੈਣ ਤੇ ਉਹਨਾਂ ਨੂੰ ਸੰਬੰਧਿਤ ਨੈਟਵਰਕ ਪਾਰਟਿਸਪੈਂਟਾਂ ਨੂੰ ਭੇਜ ਸਕੇ। ਇਸ ਦਾ ਮਤਲਬ ਇਹ ਹੋਏਗਾ ਕਿ ਨੈਟਵਰਕ ਪਾਰਟਿਸਪੈਂਟ ਨੂੰ ਇੱਕ ਕੁਸ਼ਲ ਅੰਦਰੂਨੀ ਸੰਚਾਰ ਨੈਟਵਰਕ ਬਣਾਉਣਾ ਚਾਹੀਦਾ ਹੈ ਜੋ ਕਾਰੋਬਾਰ ਵਿਚਲੇ ਵੱਖ-ਵੱਖ ਭਾਗੀਦਾਰਾਂ ਨੂੰ ਜੋੜਦਾ ਹੈ। ਅੰਤ ਵਿੱਚ, ਜਦੋਂ ਕੋਈ ਸਮੱਸਿਆ ਪੈਦਾ ਹੁੰਦੀ ਹੈ ਜੋ ਤੁਹਾਡੀ ਗਲਤੀ ਨਹੀਂ ਹੈ, ਤਾਂ ਤੁਹਾਡੇ C R M ਕੋਲ ਇੱਕ ਪ੍ਰਣਾਲੀ ਹੋਣੀ ਚਾਹੀਦੀ ਹੈ ਜੋ ਸਮੱਸਿਆ ਨੂੰ ਆਪਣੇ ਆਪ ਉਚਿਤ ਥਿਰ ਤੇ ਭੇਜ ਸਕੇ। ਉਦਾਹਰਣ ਲਈ, ਜੇ ਕੋਈ ਖਰੀਦਦਾਰ ਦੇਰੀ ਨਾਲ ਡਿਲੀਵਰੀ ਬਾਰੇ ਸ਼ਿਕਾਇਤ ਕਰਦਾ ਹੈ, ਤਾਂ ਬਾਇਰ ਨੈਟਵਰਕ ਪਾਰਟਿਸਪੈਂਟ ਆਪਣੇ ਆਪ ਇਸ ਸਮੱਸਿਆ ਨੂੰ ਸੈਲਰ ਨੈਟਵਰਕ ਪਾਰਟਿਸਪੈਂਟ ਨੂੰ ਭੇਜ ਸਕਦਾ ਹੈ ਜੋ ਡਿਲੀਵਰੀ ਲਈ ਜ਼ਿੰਮੇਵਾਰ ਹੈ। ਇਹ ਇਸ ਗੱਲ ਨੂੰ ਯਕੀਨੀ ਬਣਾਉਣ ਵਿੱਚ ਮਦਦ ਕਰਦਾ ਹੈ ਕਿ ਸਹੀ ਵਿਅਕਤੀ ਸਮੱਸਿਆ ਦਾ ਹੱਲ ਕਰ ਰਿਹਾ ਹੈ ਅਤੇ ਇਸ ਨੂੰ ਵਧੇਰੇ ਕੁਸ਼ਲਤਾ ਨਾਲ ਹੱਲ ਕਰਨ ਵਿੱਚ ਮਦਦ ਕਰ ਸਕਦਾ ਹੈ। ਇਹਨਾਂ ਸੁਝਾਈਆਂ ਗਈਆਂ ਕਾਰਜਸ਼ੀਲਤਾਵਾਂ ਤੋਂ ਇਲਾਵਾ ਇੱਥੇ ਇੱਕ ਛੋਟੀ ਚੈੱਕਲਿਸਟ ਦਿੱਤੀ ਗਈ ਹੈ ਜੋ ਤੁਸੀਂ ਵਫਾਦਾਰ ਗਾਹਕਾਂ ਦੇ ਨਾਲ ਇੱਕ ਸਫਲ ਅਤੇ ਟਿਕਾਊ ਕਾਰੋਬਾਰ ਬਣਾਉਣ ਲਈ ਵਰਤ ਸਕਦੇ ਹੋ। ਹਮੇਸ਼ਾ ਆਪਣੇ ਗਾਹਕਾਂ ਨੂੰ ਸਭ ਤੋਂ ਪਹਿਲਾਂ ਰੱਖੋ, ਜਿੰਨੀ ਜਲਦੀ ਹੋ ਸਕੇ ਉਹਨਾਂ ਦੀਆਂ ਚਿੰਤਾਵਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੋ ਅਤੇ ਇਹ ਯਕੀਨੀ ਬਣਾਓ ਕਿ ਤੁਹਾਡਾ ਕਾਰੋਬਾਰ ਸੁਚਾਰੂ ਅਤੇ ਕੁਸ਼ਲਤਾ ਨਾਲ ਚੱਲਦਾ ਹੈ ਤਾਂ ਜੋ ਤੁਸੀਂ ਉਹਨਾਂ ਦੀ ਬਿਹਤਰ ਦੇਖਭਾਲ ਕਰ ਸਕੋ। ਅਸੀਂ ਪਿਛਲੇ ਪਾਠਾਂ ਵਿੱਚ ਪਹਿਲਾਂ ਹੀ ਸਿੱਖ ਚੁੱਕੇ ਹਾਂ ਕਿ ਜ਼ਿਆਦਾਤਰ ਗਾਹਕ ਸਵਾਲ ਪੈਕੇਜਿੰਗ ਅਤੇ ਡਿਲੀਵਰੀ ਦੀਆਂ ਸਮੱਸਿਆਵਾਂ ਨਾਲ ਸੰਬੰਧਿਤ ਹੁੰਦੇ ਹਨ।
ਤੁਸੀਂ ਇਹ ਯਕੀਨੀ ਬਣਾ ਕੇ ਇਸ ਸਭ ਤੋਂ ਆਸਾਨੀ ਨਾਲ ਬਚ ਸਕਦੇ ਹੋ ਕਿ ਸਹੀ ਆਰਡਰ ਪੈਕ ਕੀਤੇ ਗਏ ਹਨ, ਸਹੀ ਢੰਗ ਨਾਲ ਪੈਕ ਕੀਤੇ ਗਏ ਹਨ ਅਤੇ ਸਮੇਂ ਸਿਰ ਡਿਲੀਵਰ ਕੀਤੇ ਗਏ ਹਨ। ਇਹ ਤੁਹਾਨੂੰ ਰੱਦ ਕਰਨ ਨੂੰ ਘਟਾਉਣ ਅਤੇ ਵਧੇਰੇ ਮੁਨਾਫਾ ਕਮਾਉਣ ਵਿੱਚ ਮਦਦ ਕਰੇਗਾ। ਅਤੇ ਇਸ ਦੇ ਨਾਲ ਅਸੀਂ ਇਸ ਸੈਸ਼ਨ ਦੇ ਅੰਤ ਤੇ ਆ ਗਏ ਹਾਂ। ਅਸੀਂ ਉਚਿਤ ਗਾਹਕ ਸੰਬੰਧ ਪ੍ਰਬੰਧਨ ਬਾਰੇ ਸਿੱਖਿਆ ਹੈ ਅਤੇ ਤੁਹਾਡੇ ਨੂੰ ਅਗਲੇ ਪੱਧਰ ਤੇ ਲਿਜਾਣ ਲਈ ਕੁਝ ਕਾਰਜਸ਼ੀਲਤਾਵਾਂ ਦਾ ਸੁਝਾਅ ਦਿੱਤਾ ਹੈ ਅਤੇ ਫਿਰ ਅਸੀਂ ਸੰਤੁਸ਼ਟ ਗਾਹਕ ਬਣਾਉਣ ਵਿੱਚ ਤੁਹਾਡੀ ਮਦਦ ਕਰਨ ਲਈ ਇੱਕ ਛੋਟੀ ਚੈੱਕਲਿਸਟ ਬਾਰੇ ਜਾਣਿਆ ਹੈ, ਤਾਂ ਜੋ ਤੁਸੀਂ ਇੱਕ ਸਫਲ ਅਤੇ ਟਿਕਾਊ ਕਾਰੋਬਾਰ ਬਣਾ ਸਕੋ। ਸਾਡੀ ਅਗਲੀ ਵੀਡੀਓ ਵਿੱਚ ਅਸੀਂ ਸਿੱਖਾਂਗੇ ਕਿ ਕੁਝ ਕਾਰੋਬਾਰੀ ਨਿਯਮਾਂ ਨੂੰ ਪਰਿਭਾਸ਼ਿਤ ਕਰਕੇ O N D C network ਤੇ ਕਾਰੋਬਾਰ ਨੂੰ ਸੁਚਾਰੂ ਢੰਗ ਨਾਲ ਕਿਵੇਂ ਚਲਾਇਆ ਜਾਵੇ। ਅਸੀਂ ਉਹਨਾਂ ਨਿਯਮਾਂ ਬਾਰੇ ਜਾਣਾਂਗੇ ਜੋ ਇੱਕ ਸੈਲਰ ਨੈਟਵਰਕ ਪਾਰਟੀਸਪੈਂਟ ਨੂੰ ਨੀਤੀ ਅਤੇ ਤਕਨੀਕੀ ਦੋਵਾਂ ਪੱਧਰਾਂ ਤੇ ਬਣਾਉਣੇ ਚਾਹੀਦੇ ਹਨ। ਤੁਸੀਂ ਇਸ ਬਾਰੇ ਅਗਲੀ ਵੀਡੀਓ ਵਿੱਚ ਜਾਣ ਸਕਦੇ ਹੋ।